ਆਹ ਹਾਲ ਦੇਖੋ, ਮੇਰਾ ਮਾਂ-ਬਾਪ ਮੇਰੇ ਹੈ ਨਹੀਂਗੇ, ਕੱਲਾ ਕੱਲਾ ਘਰ 'ਚ ਰਹਿਣ ਵਾਲਾ, ਤਾਂ ਵੀ ਮੇਰੇ ਨਾਲ ਸਾਰਾ ਦਿਨ ਲੜਦੀ ਹੈ। ਬੁਰਾ ਹਾਲ ਹੈ ਇਸ ਲੜਕੀ ਦਾ। ਮੈਂ ਘਰੇ ਨਹੀਂ ਹੈ, ਤਾਲੇ ਦੋ ਵਾਰੀ ਤੋੜਤੇ ਨੇ ਘਰ ਦੇ ਮੇਰੇ, ਦੋ ਵਾਰੀ ਤਾਲੇ ਤੋੜ ਕੇ ਘਰੇ ਵੜੀ ਹੈ। ਇੰਨੀ ਬਦਮਾਸ਼ੀ ਹੈ ਇਸ ਲੜਕੀ ਦੀ। ਹਿਸਾਬ ਲਾ ਕੇ ਦੇਖੋ ਕਿੰਨੇ ਲੈਵਲ ਦੀ ਬਦਮਾਸ਼ੀ ਹੈ ਇਹਦੀ। ਦਿੱਲੀ ਤੋਂ ਆਈ ਹੋਈ ਹੈ, ਇੰਨੀ ਤੇਜ਼ ਹੈ ਇਹ ਲੜਕੀ। ਘੱਟ 5 ਤੋਂ 10 ਮੁੰਡੇ ਨਾਲ ਚੱਕਰ ਹੈ ਜੀ, ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਨੇ। ਮਾਂ ਆਂਦੀ ਹੈ ਕਿ ਝੂਠ ਮੂਠ ਦਾ ਰੋਣਾ ਸਟਾਰਟ ਕਰ ਦਿੰਦੀ ਹੈ ਬਸ। ਇਹਦਾ ਇਹੀ ਕੰਮ ਹੈ, ਹੋਰ ਕੋਈ ਕੰਮ ਨਹੀਂ ਇਹਦੀ ਮਾਂ ਨੂੰ।
ਤੇ ਇੱਕ ਪਤੀ ਪਤਨੀ ਅਤੇ ਉਸ ਦੀ ਸੱਸ ਵਿਚਾਲੇ ਜੰਮ ਕੇ ਹੰਗਾਮਾ ਹੋਇਆ ਹੈ। ਤਿੰਨਾਂ ਵੱਲੋਂ ਸੜਕ ਦੇ ਉੱਪਰ ਆਪਣੇ ਘਰ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ। ਦਰਅਸਲ ਦੋਵਾਂ ਦਾ ਵਿਆਹ ਇੱਕ ONLINE ਸਾਈਟ ਰਾਹੀਂ ਹੋਇਆ ਸੀ, ਪਰ ਉਸ ਤੋਂ ਬਾਅਦ ਪਤਨੀ ਦਾ ਇਲਜ਼ਾਮ ਹੈ ਕਿ ਉਸ ਦਾ ਪਤੀ ਲਗਾਤਾਰ ਉਸ ਦੀ ਕੁੱਟਮਾਰ ਕਰ ਰਿਹਾ ਹੈ, ਜਿਸ ਤੋਂ ਬਾਅਦ ਉਹ ਦੁਖੀ ਹੋ ਕੇ ਆਪਣੀ ਮਾਂ ਦੇ ਘਰ ਰਹਿਣ ਲੱਗੀ ਅਤੇ ਹੁਣ ਜਦੋਂ ਉਹ ਆਪਣੀ ਮਾਂ ਨਾਲ ਵਾਪਸ ਆਪਣੇ ਸਹੁਰੇ ਘਰ ਪਹੁੰਚੀ ਤਾਂ ਉਸ ਦੇ ਪਤੀ ਨੇ ਘਰ ਨੂੰ ਬਾਹਰੋਂ ਤਾਲਾ ਲਗਾ ਦਿੱਤਾ ਅਤੇ ਉਸ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ, ਜਦਕਿ ਇਸ ਦੌਰਾਨ ਉਸ ਦੇ ਪਤੀ ਨੇ ਇਲਜ਼ਾਮ ਲਗਾਏ ਕਿ ਉਸ ਦੀ ਪਤਨੀ ਬਦਚਲਣ ਨੇ, ਉਸ ਦੇ ਕਰੀਬ 10 ਤੋਂ 15 ਮੁੰਡਿਆਂ ਦੇ ਨਾਲ ਨਜਾਇਜ਼ ਸਬੰਧ ਨੇ, ਜਿਸ ਕਾਰਨ ਦੋਵਾਂ ਵਿਚਾਲੇ ਸੜਕ ਦੇ ਵਿਚਾਲੇ ਹੀ ਵੱਡਾ ਹੰਗਾਮਾ ਹੋਇਆ ਅਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ।
ਆਹ ਹਾਲ ਦੇਖੋ, ਮੇਰਾ ਮਾਂ-ਬਾਪ ਮੇਰੇ ਹੈ ਨਹੀਂਗੇ, ਕੱਲਾ ਕੱਲਾ ਘਰ 'ਚ ਰਹਿਣ ਵਾਲਾ, ਤਾਂ ਵੀ ਮੇਰੇ ਨਾਲ ਸਾਰਾ ਦਿਨ ਲੜਦੀ ਹੈ। ਬੁਰਾ ਹਾਲ ਹੈ ਇਸ ਲੜਕੀ ਦਾ। ਤੁਸੀਂ ਹਿਸਾਬ, ਫੋਨ ਮੈਂ ਨਹੀਂ ਤੋੜਿਆ।
ਤੁਸੀਂ ਸਾਈਡ ਤੇ ਹੋ ਜਾਓ ਭਾਈ।
ਤੁਸੀਂ ਮੇਰੀ ਗੱਲ ਸੁਣੋ।
ਭਾਈ, ਇੱਥੇ ਖੜੋ, ਅੱਗੇ ਨਾ ਹੋ ਕੈਮਰੇ।
ਇਹ ਕੀ ਕਰਦੇ ਆ? ਉਹ ਬੋਲਣ ਵੀ ਦਿਆ ਕਰੋ। ਕੋਈ ਗੱਲ ਨਹੀਂ, 16 ਗੁੰਡੇ ਨਾ, ਕਿਹੜੇ 16 ਗੁੰਡੇ ਲਾ ਲਓ, ਦੇਖ ਲਓ। ਕੋਈ ਗੱਲ ਨਹੀਂ, ਕੈਮਰੇ ਦਿਖਾਏਂਗੇ ਫਿਰ। ਤੇਰੇ ਬਾਰੇ ਮੈਂ ਦੱਸੂੰਗਾ। ਹਾਂ, ਕੋਈ ਨਹੀਂ।
ਚੂੜੀਆਂ ਟੁੱਟੀਆਂ ਹੋਈਆਂ ਤੇ ਕੁੱਟੀਆਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੇ ਪ੍ਰੂਫ ਕਰੀਓ ਜਾ ਕੇ ਕੋਰਟ ਦੇ ਵਿੱਚ। ਕੋਈ ਨਹੀਂ। ਹਾਂ, ਤੂੰ ਵੀ ਐਸੇ ਐਸੀ ਦੇਖਤੀ ਹੈ ਫਿਰ, ਤੂੰ ਵੀ ਘੱਟ ਨਹੀਂ ਹੈਗੀ ਕਿਤੇ ਤੋਂ। ਹਾਂ।
ਤੂੰ ਮੇਰਾ ਫੋਨ ਕਿਉਂ ਤੋੜਾ?
ਤੂੰ ਵੀ ਕਰਕੇ ਰੱਖਿਆ ਹੈ। ਮੈਂ ਨਹੀਂ ਰੱਖਣੀ, ਜਾਓ। ਬਸ ਹੱਥ ਜੋੜ ਕੇ ਮੇਰੇ, ਜਾਓ।
ਠੀਕ ਹੈ, ਤੂੰ ਕੋਰਟ ਵਿੱਚ ਗੱਲ
ਕਰ। ਕੋਰਟ 'ਚ ਗੱਲ ਕਰ ਲਓ, ਕਰ ਲਓ ਕੋਰਟ 'ਚ ਗੱਲ, ਕਰ ਲਓ ਕੋਰਟ 'ਚ ਗੱਲ। ਕੋਰਟ 'ਚ ਗੱਲ ਕਰ ਲਓ, ਕੋਈ ਦਿੱਕਤ ਨਹੀਂ ਹੈ। ਮੈਂ ਦੁਖੀ ਹਾਂ ਜੀ, ਮੈਂ ਦੁਖੀ ਹਾਂ ਬਹੁਤ ਜ਼ਿਆਦਾ।
ਮੇਰਾ ਤਾਂ ਘਰ ਮੈਂ
ਹਾਂ, ਨਹੀਂ, ਕੋਈ
ਭਾਜੀ, ਮੈਂ ਕਿਹਾ ਸੀ ਉਹਦੇ ਮੁੰਡੇ ਨੇ ਦੇਣੀ ਸੀ, ਮੈਂ ਤੇ
ਆਪਾਂ ਨਹੀਂ ਰਹਿਣਾ ਤੇਰੇ ਨਾਲ। ਕੋਈ ਗੱਲ ਨਹੀਂ, ਮਰੋ ਫਿਰ, ਮਰ ਜਾਓ ਫਿਰ।
ਦਰਅਸਲ ਲੁਧਿਆਣਾ ਦੇ ਨੂਰਵਾਲਾ ਰੋਡ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦਾਮਿਨੀ ਨਾਮ ਦੀ ਇੱਕ ਵਿਆਹੁਤਾ ਆਪਣੀ ਮਾਂ ਦੇ ਨਾਲ ਆਪਣੇ ਪਤੀ ਅੰਕਿਤ ਦੇ ਘਰ ਪਹੁੰਚੀ ਸੀ ਅਤੇ ਘਰ ਦੇ ਬਾਹਰ ਆ ਕੇ ਉਸਨੇ ਹੰਗਾਮਾ ਕੀਤਾ। ਇਸ ਦੌਰਾਨ ਮੁਹੱਲਾ ਵਾਸੀ ਇਕੱਠੇ ਹੋ ਗਏ। ਦਾਮਨੀ ਨੇ ਆਪਣੇ ਪਤੀ ਅੰਕਿਤ ਤੇ ਇਲਜ਼ਾਮ ਲਗਾਇਆ ਕਿ 2 ਸਾਲ ਪਹਿਲਾਂ ਉਹਨਾਂ ਦਾ ਵਿਆਹ ਇੱਕ ONLINE ਸਾਈਟ ਰਾਹੀਂ ਹੋਇਆ ਸੀ ਅਤੇ ਵਿਆਹ ਤੋਂ ਬਾਅਦ ਉਸ ਦੇ ਪਤੀ ਨੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਕੁੱਟਮਾਰ ਕਰਕੇ ਉਸ ਨੂੰ ਘਰੋਂ ਕੱਢ ਦਿੱਤਾ ਗਿਆ ਅਤੇ ਹੁਣ ਜਦੋਂ ਉਹ ਆਪਣੀ ਮਾਂ ਦੇ ਨਾਲ ਵਾਪਸ ਆਪਣੇ ਸਹੁਰੇ ਘਰ ਪਹੁੰਚੀ ਏ ਤਾਂ ਉਸ ਦੇ ਪਤੀ ਨੇ ਆਪਣੇ ਘਰ ਨੂੰ ਤਾਲਾ ਲਗਾ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ। ਪੀੜਤਾ ਨੇ ਮੰਗ ਕੀਤੀ ਕਿ ਸ਼ੁਰੂ ਪੀੜਤਾ ਮੁਤਾਬਕ ਸ਼ੁਰੂ ਤੋਂ ਹੀ ਉਸ ਦਾ ਪਤੀ ਉਸ ਦੀ ਕੁੱਟਮਾਰ ਕਰਦਾ ਰਿਹਾ ਹੈ। ਕਈ ਵਾਰ ਸਮਝੌਤਾ ਹੋਇਆ, ਪਰ ਉਹ ਉਸ ਨਾਲ ਗਲਤ ਸਲੂਕ ਕਰਦਾ ਰਿਹਾ।
लड़कियों को आते थे, काटते थे, तो मेरे सपनों की रानी कब आएगी?
ਸਾਰੇ ਚੂੜੀਆਂ ਟੁੱਟੀਆਂ ਹੋਈਆਂ ਤੇ ਕੁੱਟੀਆਂ
मेरे सपनों की रानी कब आएगी तू ऐसे?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੇ ਪ੍ਰੂਫ ਕਰੀ ਜਾ ਕੇ ਕੋਰਟ ਦੇ ਵਿੱਚ। ਕੋਈ ਨਹੀਂ। ਹਾਂ, ਤੂੰ ਵੀ ਐਸੇ ਐਸੇ ਦੇਖਤੀ ਹੈ ਫਿਰ, ਤੂੰ ਵੀ ਘੱਟ ਨਹੀਂ ਹੈਗੀ ਕਿਤੇ ਤੋਂ।
ये सत्य है तो मेरा फोन क्यों तोड़ा?
ਤੂੰ ਵੀ ਕਰਕੇ ਰੱਖਿਆ।
ਮਹਿਲਾ ਦੇ ਪਤੀ ਅੰਕਿਤ ਨੇ ਇਲਜ਼ਾਮ ਲਗਾਇਆ ਕਿ ਉਸ ਦੇ ਮਾਤਾ-ਪਿਤਾ ਨਹੀਂ ਹਨ, ਉਹ ਇਕੱਲਾ ਰਹਿੰਦਾ ਏ। ਵਿਆਹ ਵਾਲੀ ਸਾਈਟ ਉੱਤੇ ਦੋਵੇਂ ਮਿਲੇ ਸਨ ਅਤੇ ਫਿਰ ਦੋਵਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਜਦੋਂ ਉਸ ਦੀ ਪਤਨੀ ਦਾਮਿਨੀ ਗਰਭਵਤੀ ਹੋਈ ਤਾਂ ਉਹ ਦਿੱਲੀ ਚਲੀ ਗਈ। ਉਸ ਨੇ ਆਪਣੀ ਮਾਂ ਨਾਲ ਮਿਲ ਕੇ ਗਰਭਪਾਤ ਕਰਵਾ ਦਿੱਤਾ। ਇਸ ਤੋਂ ਬਾਅਦ ਜਦੋਂ ਆਪਣੀ ਪਤਨੀ ਨੂੰ ਉਹ ਲੈਣ ਵਾਸਤੇ ਆਪਣੀ ਭੈਣ ਅਤੇ ਜੀਜੇ ਨਾਲ ਦਿੱਲੀ ਗਿਆ ਤਾਂ ਉਸ ਨੂੰ ਕੁੱਟਮਾਰ ਕਰਕੇ ਘਰੋਂ ਕੱਢ ਦਿੱਤਾ ਗਿਆ ਅਤੇ ਉਹਨਾਂ ਤੇ ਕੇਸ ਪਾ ਦਿੱਤਾ ਗਿਆ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਹੁਣ ਉਸ ਨੇ ਤਲਾਕ ਦੀ ਮੰਗ ਕੀਤੀ ਹੈ।
ਆ ਹਾਲ ਦੇਖੋ ਮੇਰਾ, ਮਾਪੇ ਮੇਰੇ ਹੈ ਨਹੀਂਗੇ, ਕੱਲਾ ਕੱਲਾ ਘਰ 'ਚ ਰਹਿਣ ਵਾਲਾ, ਤਾਂ ਵੀ ਮੇਰੇ ਨਾਲ ਸਾਰਾ ਦਿਨ ਲੜਦੀ ਹੈ। ਬੁਰਾ ਹਾਲ ਹੈ ਇਸ ਲੜਕੀ ਦਾ। ਕੱਲਾ ਕੱਲਾ ਮੁੰਡਾ ਮੈਂ, ਠੀਕ ਹੈ, ਭੈਣਾਂ ਵਿਆਹੀਆਂ ਹੋਈਆਂ, ਇਹਨੇ ਦੁਖੀ ਕੀਤਾ ਪਿਆ। 9 ਮਹੀਨੇ ਹੋ ਗਏ ਮੈਨੂੰ ਢਾਬੇ ਤੋਂ ਬਾਹਰੋਂ ਰੋਟੀ ਇੰਨਾ ਪਰੇਸ਼ਾਨ ਕੀਤਾ ਹੋਇਆ ਇਹਨੇ ਮੈਨੂੰ।
ਬੋਲਣ ਤੋਂ ਕੋਈ ਨਹੀਂ। ਬਾਈਟ ਬਾਅਦ ਚੋਂ
ਕਹਿੰਦੀ ਕਦੀ ਕਿਹੜੇ ਬਾਬੇ ਕੋਲ ਤੁਰ ਪੈਂਦੀ ਹੈ, ਕਹਿੰਦੀ ਮੇਰੇ ਅੰਦਰ ਦੋ ਦੋ ਭੂਤ ਹੈ, ਤਿੰਨ ਤਿੰਨ ਭੂਤ ਹੈ ਕਹਿੰਦੀ ਮੇਰੇ ਅੰਦਰ।
ਦੂਜੇ ਪਾਸੇ ਇਸ ਨੌਜਵਾਨ ਦੀ ਸੱਸ ਦਾ ਇਲਜ਼ਾਮ ਹੈ ਕਿ ਉਸ ਦੀ ਬੇਟੀ ਦਾ ਪਤੀ ਉਹਨਾਂ ਕੋਲੋਂ ਵਾਰ-ਵਾਰ ਦਹੇਜ ਦੀ ਮੰਗ ਕਰਦਾ ਹੈ, ਪੈਸਿਆਂ ਦੀ ਮੰਗ ਕਰਦਾ ਹੈ। ਕਈ ਵਾਰ ਉਹ ਉਸ ਨੂੰ ਪੈਸੇ ਦੇ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਜਦੋਂ ਵੀ ਉਹਨਾਂ ਦੀ ਬੇਟੀ ਆਪਣੇ ਪਤੀ ਦੇ ਘਰ ਆਉਂਦੀ ਹੈ ਤਾਂ ਉਸ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਅਤੇ ਪੈਸੇ ਨਾ ਦੇਣ ਦੀ ਸੂਰਤ 'ਚ ਉਸ ਨੂੰ ਮਾਰ-ਕੁੱਟ ਕਰਕੇ ਘਰੋਂ ਬਾਹਰ ਕਰ ਦਿੱਤਾ ਜਾਂਦਾ ਹੈ, ਜਿਸ ਕਾਰਨ ਉਸ ਦੀ ਧੀ ਦੇ ਪੇਟ 'ਚ ਜੋ ਬੱਚਾ ਪਲ ਰਿਹਾ ਸੀ ਉਸ ਦੀ ਵੀ ਮੌਤ ਹੋ ਗਈ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਜ਼ਰੀਏ ਅਸੀਂ ਮਨਾ ਕੀਤਾ ਸੀ ਨਾ ਕਰੋ, ਬੱਚੇ ਮੰਨ ਗਏ ਤੇ ਚਲੋ ਹੈਂ। ਹੁਣ ਆਏ ਦਿਨ ਕਹੇਗਾ ਪੈਸਾ ਲਿਆ, ਪੈਸਾ ਲਿਆ। ਅਸੀਂ ਇਹਦੀ ਬੈਂਕ ਦੀ ਕਾਪੀ ਬਣਾ ਕੇ ਦਿੱਤੀ ਹੈ, ਐਫਡੀ ਬਣਾ ਕੇ ਦਿੱਤੀ ਹੈ। ਹੈਂ। ਮੇਰੇ ਬੱਚੇ ਨੇ ਮਾਰ ਮਾਰ ਕੇ ਨਿੰਬੂ ਤੋੜ ਤੋੜ ਕੇ ਤੇ ਲਹੂ ਲੁਹਾਨ ਕੀਤਾ। ਪਹਿਲੇ ਵੀ 15 16 ਬੰਦੇ ਨੇ ਇਹਨੇ ਕੁੱਟੇ ਇੱਥੇ ਆ ਕੇ। ਹੁਣ ਆ ਕੇ ਇਹ ਦੇਖੋ ਫੋਨ ਤੋੜਿਆ ਇਹਦਾ, ਦੇਖੋ ਕੁੜੀ ਦਾ ਇਹ ਸਾਰਾ ਫੋਨ ਤੋੜਿਆ ਇਹਦਾ।
परसों मुझे 16 लड़कों के साथ मारने आए, 16 लड़कों के साथ मारने।
ਉਧਰ ਇਸ ਦੌਰਾਨ ਪੁਲਿਸ ਟੀਮ ਵੀ ਮੌਕੇ ਤੇ ਪਹੁੰਚੀ ਅਤੇ ਦੋਵਾਂ ਦੇ ਬਿਆਨ ਦਰਜ ਕਰਨ ਲਈ ਦੋਵਾਂ ਨੂੰ ਪੁਲਿਸ ਸਟੇਸ਼ਨ ਲੈ ਗਈ। ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਨੂੰ ਬਿਠਾ ਕੇ ਗੱਲਬਾਤ ਕੀਤੀ ਜਾਵੇਗੀ ਅਤੇ ਦੋਵਾਂ ਦੇ ਬਿਆਨ ਸੁਣਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਲੈ ਕੇ ਜਾਂਦਾ ਉਹਨੂੰ, ਉਹ ਲੈ ਕੇ ਜਾਂਦਾ ਦੋਸਤਾਂ ਕੋਲ, ਫਿਰ ਉਹਦੀ ਵੀਡੀਓ ਬਣਾਉਂਦਾ।
ਕੁੜੀ।
ਤਾਂ ਘਰੇਲੂ ਕਲੇਸ਼ ਸੜਕਾਂ ਤੇ ਹੁੰਦਾ ਹੋਇਆ ਨਜ਼ਰ ਆਇਆ ਹੈ। ਵਿਆਹੁਤਾ ਅਤੇ ਉਸਦੇ ਪਤੀ ਵਿਚਾਲੇ ਜੰਮ ਕੇ ਹੰਗਾਮਾ ਹੋਇਆ ਹੈ। ਘਰ ਦੇ ਬਾਹਰ ਦੋਵਾਂ ਵਿਚਾਲੇ ਹੰਗਾਮਾ ਹੋਇਆ। ਪਤੀ ਨੇ ਆਪਣੇ ਘਰ ਨੂੰ ਤਾਲਾ ਲਾ ਦਿੱਤਾ ਅਤੇ ਆਪਣੀ ਪਤਨੀ ਨੂੰ ਜਾਣ ਤੋਂ ਰੋਕ ਦਿੱਤਾ ਗਿਆ। ਹਾਲਾਂਕਿ ਦੋਵਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਦੋਵਾਂ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ, ਪਰ ਇਹਨਾਂ ਇਲਜ਼ਾਮਾਂ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। Bureau report, Central Punjab TV.